ਸਾਡੀ ਮੈਰਿਜ ਪਿੰਡ 'ਚ ਹੀ ਹੋਈ ਸੀ, ਲਵ ਮੈਰਿਜ ਕਰਾਈ ਸੀ। ਆਦੀ ਹੱਥੀ ਨਾ ਕਰਕੇ ਤੇ ਨਾ ਦਿਲ ਚੱਕਰ ਰੱਖੀ ਸੀ। ਹੱਥ ਦਾ ਬਚਾਅ ਕਰਦਾ ਸੀ, ਅੱਗੋਂ ਹੱਥ ਕੀਤਾ ਸੀ ਤੇ ਹੱਥ ਦੇ ਉੱਤੇ ਠੋਕ ਗਈ ਸੀ। ਪਤਾ ਨਹੀਂ ਕਾਪਾ ਸੀ ਕਿ ਕਿਰਚਾ ਸੀ, ਕੀ ਚੀਜ਼ ਸੀ, ਸਾਨੂੰ ਨਹੀਂ ਪਤਾ ਸੀ, ਨਾਲ ਨਹੀਂ ਗਏ ਸੀ। ਇਹ ਹੱਥ ਤੋਂ ਹੀ ਫੜਦਾ ਸੀ, ਮੇਰੇ ਸਿਰ ਨਾ ਸੱਟ ਲਾਓ, ਤੇ ਨਾ ਅੱਗੋਂ ਹੱਥ ਕਰਨ ਲੱਗੇ, ਹੱਥ ਤੇ ਕੋਈ ਚੀਜ਼ ਅੱਗੋਂ ਠੁੱਕ ਗਈ ਸੀ।
ਆ ਇੱਕ ਬਾਂਹ ਤੇ,
ਹੋਰ ਕਿੱਥੇ ਕਿੱਥੇ ਵੱਜੀਆਂ ਨੇ?
ਇੱਕ ਆ ਸਿਰ ਤੇ, ਕੰਨ ਪਾੜਤਾ ਨੇ।
ਇੱਥੇ ਕੀ ਮਾਰਿਆ ਨਾ?
ਇੱਥੇ ਉਹ ਕਿਰਚ ਆ ਪੂਰਾ ਚੀਰ ਗਿਆ।
ਥਾਣਾ ਸਦਰ ਦੇ ਵਿੱਚ ਨਾ ਚਾਰ ਤਰੀਕ ਨੂੰ ਲੜਾਈ ਹੋਈ ਸੀ, ਜਿਸ ਵਿੱਚ ਜਸਵਿੰਦਰ ਸਿੰਘ ਨੂੰ ਸੱਟਾਂ ਲੱਗੀਆਂ ਸੀ। ਇਸ ਅਹ ਇਹ ਸਰਬਜੀਤ ਸਿੰਘ, ਮੰਗਲ ਸਿੰਘ, ਜਸਵਿੰਦਰ ਸਿੰਘ, ਅਮਰਜੀਤ ਤੇ ਗੁਰਪ੍ਰੀਤ ਸਿੰਘ ਹੋਰਾਂ ਨੇ ਇਹਨਾਂ ਨੂੰ ਨਾ ਪਿੰਡ ਕਮਾਲੇ ਵਾਲੇ ਘੇਰ ਕੇ ਦੇ ਇਹਦੇ ਨਾਲ ਕੁੱਟਮਾਰ ਕੀਤੀ ਸੀ। ਇਸ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ ਅੱਠ ਮਿਤੀ ਨੌਂ ਇੱਕ ਤਿੰਨ ਸੌ ਤੇਈ ਚੌਵੀ ਇੱਕ ਸੌ ਅਠਤਾਲੀ ਉਣੰਜਾ ਥਾਣਾ ਸਦਰ ਫਿਰੋਜ਼ਪੁਰ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ, ਤਫਤੀਸ਼ ਜਾਰੀ ਹੈ।
ਸਰ, ਰੰਜਿਸ਼ ਕੀ ਦੱਸੀ?
ਰੰਜਿਸ਼ ਇਹਨਾਂ ਨੇ ਕੋਈ ਦੁਕਾਨ ਦੇ ਵਿੱਚ ਕੋਈ ਝਗੜਾ ਜਿਹਾ ਹੈਗਾ ਸੀ, ਦੁਕਾਨ ਦਾ ਕੋਈ ਸਮਾਨ ਵਗੈਰਾ ਲੈਣਾ ਸੀ ਤੇ ਉਸ ਸਮਾਨ ਵਗੈਰਾ ਉਹਨੇ ਪੈਸੇ ਮੰਗੇ, ਉਸ ਤੋਂ ਬਾਅਦ ਆ ਕੇ ਇਹਦੇ ਨਾਲ ਕੁੱਟਮਾਰ ਕੀਤੀ।
ਕਿ ਲਵ ਮੈਰਿਜ ਦਾ ਸਹੀ ਕਹਿ ਰਿਹਾ ਸੀਗਾ ਵੀ ਲਵ ਮੈਰਿਜ ਪਿੰਡ ਦੇ ਵਿੱਚ ਹੀ ਉਹਨੇ ਕਰਾਈ ਸੀਗੀ ਲੜਕੇ ਨੇ।
ਹਾਂ ਬਈ ਇਹਦੇ ਉਸ ਤੋਂ ਬਾਅਦ ਜਦੋਂ ਬਹਾਨਾ ਨਹੀਂ ਲਾਇਆ ਉਹਨੇ, ਪੈਸੇ ਦਾ ਬਹਾਨਾ ਲਾ ਲਿਆ, ਉਸ ਤੋਂ ਬਾਅਦ ਆ ਕੇ ਇਹਨਾਂ ਨੂੰ ਕੁੱਟਮਾਰ ਕਰ ਲਈ।
ਹਾਂ ਹਾਂ ਤੇ ਹੁਣ ਮਾਮਲਾ ਦਰਜ ਸਾਰਿਆਂ ਦੇ ਕਰਤਾ?
ਹਾਂ, ਮ- ਮੁਕੱਦਮਾ ਦਰਜ ਛੇ ਬੰਦੇ ਦੇ ਖਿਲਾਫ ਦਰਜ ਹੋਇਆ ਮੁਕੱਦਮਾ, ਤਫਤੀਸ਼ ਜਾਰੀ ਹੈ।
ਸੱਟ ਲਾਈ ਨੇ, ਹੱਥ ਵਾਲੀ ਸੱਟ ਲਾਈ ਨੇ। ਮੇਰੇ ਦੋ ਬੱਚੇ ਛੋਟੇ ਨੇ, ਮੇਰੇ ਚਾਚੇ ਦੋ, ਮੇਰੇ ਚਾਚੇ, ਬਾਕੀ ਮੇਰੇ ਭਰਾਵਾਂ ਨੇ ਸਾਰਿਆਂ ਨੇ ਵਲਗਾ ਪਾ ਲਿਆ ਸੀ ਇਕੱਲੇ ਜਣੇ। ਇਹ ਜਦੋਂ ਦਾ ਲਵ ਮੈਰਿਜ ਕਰਾਈ, ਉਦੋਂ ਦੇ ਇਹਨਾਂ ਦਿਲ ਵਿੱਚ ਚੱਕਰ ਰੱਖੀ ਸੀ, ਨਾ ਦੁਸ਼ਮਣੀ ਰੱਖੀ ਸੀ ਸਾਡੇ ਨਾਲ, ਤੇ ਇਹਨਾਂ ਤਾਂ ਆਦੇ ਮਨ ਜਾਨੂ ਮਾਰ ਕੇ ਸੱਟ ਦਿੱਤਾ ਸੀ। ਬਾਕੀ ਕਿਹੜੇ ਰੱਬ ਹੀ ਹੁੰਦਾ ਹੈ ਗਰੀਬਾਂ ਦਾ ਹੱਥ ਰੱਖਣ ਵਾਲਾ। ਇਹਨਾਂ ਇਹ ਵੀ ਕਹਿੰਦੇ ਨੇ ਰਿਸ਼ਤੇਦਾਰ, ਅਜੇ ਤਾਂ ਸਿਰ ਚੀਰਾ ਹੀ ਕੋਈ ਨਹੀਂ, ਅਜੇ ਤਾਂ ਚੀਰਨਾ ਹੈ, ਹਾਂ, ਅਜੇ ਤਾਂ ਚੀਰੇ ਪਾਣੇ ਨੇ, ਅਜੇ ਤਾਂ ਮਾਰਨਾ ਹੈ।
ਅਜੇ ਵੀ ਮਾਰਨੇ।
ਅਮਰੋ ਬਾਈ।
ਹਾਂ, ਕਿੱਥੇ ਤੁਹਾਡੀ ਮੈਰਿਜ ਹੋਈ?
ਸਾਡੀ ਮੈਰਿਜ ਪਿੰਡ 'ਚ ਹੀ ਹੋਈ ਸੀ, ਲਵ ਮੈਰਿਜ ਕਰਾਈ ਸੀ।
ਤੁਸੀਂ ਕਰਾਈ ਲਵ ਮੈਰਿਜ?
ਹਾਂਜੀ, ਲਵ ਮੈਰਿਜ ਕਰਾਈ ਸੀ।
ਕੀ ਗੱਲਬਾਤ ਹੋਈ ਫਿਰ?
ਗੱਲਬਾਤ ਹੋਈ ਸੀ ਨਾ, ਰਾਜੀ ਖੁਸ਼ੀ ਮੰਨ ਗਏ ਸੀ। ਘਰੋਂ ਤੋਰ ਦਿੱਤਾ ਮੇਰੇ ਮਾਂ ਪਿਓ ਨੇ, ਭੈਣਾਂ ਭਰਾਵਾਂ ਦੇ ਸਾਡੇ ਵੀ ਦੂ- ਇਹਨਾਂ ਦੇ ਘਰੋਂ ਗਏ ਸੀ ਵੀ ਪੱਚੀ ਜਣੇ, ਚਾਹ ਪਾਣੀ ਪਵਾ ਕੇ ਨਾ ਤੋਰ ਦਿੱਤਾ ਸੀ ਵਧੀਆ। ਤੇ ਮੇਰੇ ਭਰਾ ਤੇ ਮੇਰੇ ਦੋ ਚਾਚੇ ਹੈਗੇ ਨੇ, ਚਾਚੇ ਤੇ ਮੁੰਡੇ ਹੈਗੇ ਨੇ ਤਿੰਨ, ਤੇ ਉਹਨਾਂ ਦੇ ਦਿਲ 'ਚ ਹੈਗੀ ਸੀ। ਉਹ ਉਦੋਂ ਜਦੋਂ ਹੱਥ ਫੇਰ ਤੇ ਨਾ ਟੋਰਿਆ ਸੀ, ਉਹ ਉਦੋਂ ਨਹੀਂ ਆਏ ਸੀ, ਉਹ ਮਣੇ ਚਲੇ ਗਏ ਸੀ। ਇਹਨਾਂ ਦੇ ਦਿਲ 'ਚ ਹੈਗੀ ਸੀ ਅਸੀਂ ਅੱਕਰ ਕੱਢਣੀ ਮੁੰਡੇ ਨੂੰ, ਅਸੀਂ ਮਾਰਨਾ ਹੀ ਮਾਰਨਾ, ਇਹਦਾ ਨਾਂ ਲੈਂਦੇ ਸੀ। ਮੈਂ ਇਹੀ ਕਿਹਾ ਸੀ, ਮੇਰੇ ਤਾਂ ਹੁਣ ਦੋ ਬੱਚੇ ਹੋ ਗਏ, ਹੁਣ ਤੁਸੀਂ ਮੇਰਾ ਮੰਦਾ ਮੰਗਦੇ ਪਏ ਤੇ ਮੇਰਾ ਘਰ ਝਾੜਦੇ ਪਏ ਤੇ ਤੇ ਇਹਨਾਂ ਮੇਰੇ 'ਚ ਕਿਹੜੇ ਇੱਕ ਚਾਚਾ ਹੈਗਾ ਨਾ ਡਾਕਟਰ, ਉਨ- ਉਹਨੇ ਮੇਰੇ ਵੀਰੇ ਨੂੰ ਕਿਹਾ ਸੀ ਤੂੰ ਹਮਲਾ ਕਰਨਾ ਹੀ ਕਰਨਾ ਹੈ, ਅਸੀਂ ਤੇਰੇ ਨਾਲ ਆ। ਪਹਿਲਾਂ ਉਹਨੂੰ ਭੇਜਿਆ ਨੇ, ਫਿਰ ਆਪ ਨਾਲ ਆ ਗਏ ਸੀ।
ਇਹ ਕਿੰਨੀ ਦੇਰ ਹੋ ਗਈ ਮੈਰਿਜ ਹੋਈ ਨੂੰ ਤੁਹਾਡੀ?
ਛੇਵਾਂ ਸਾਲ ਲੱਗਾ ਹੋਇਆ ਹੁਣ, ਦੋ ਹਜ਼ਾਰ ਛੱਬੀ ਨਹੀਂ ਹੋਇਆ ਚੜਾ ਤੇ ਉਦੋਂ ਛੇਵਾਂ ਸਾਲ ਲੱਗਿਆ।
ਛੇ ਸਾਲ ਹੋ ਗਏ। ਹੂੰ ਹੂੰ। ਅੱਛਾ, ਛੇ ਸਾਲ ਹੋ ਗਏ ਲਵ ਮੈਰਿਜ ਹੋਈ ਨੂੰ।
ਹਾਂਜੀ। ਹਾਂਜੀ, ਲਵ ਮੈਰਿਜ ਹੋ ਗਈ, ਦੋ ਬੱਚੇ ਨੇ, ਇੱਕ ਕੁੜੀ ਇੱਕ ਮੁੰਡਾ ਹੈ।
ਇਹ ਕੀ ਭਰਾ ਤੁਹਾਡੇ ਫਿਰ ਰੰਜਿਸ਼ ਰੱਖਦੇ ਸੀਗੇ?
ਹਾਂਜੀ, ਰੰਜੇ ਰੱਖਦੇ ਸੀ।
ਹਮਲਾ ਕਿਹਨਾਂ ਨੇ ਕੀਤਾ? ਉਹਨਾਂ ਨੇ ਕੀਤਾ?
ਹਾਂਜੀ, ਉਹਨਾਂ ਨੇ ਕੀਤਾ ਸੀ ਹਮਲਾ। ਕੰਮ ਤੋਂ ਆ ਰਿਹਾ ਸੀ ਮਜ਼ਦੂਰੀ ਤੋਂ, ਮਿਹਨਤੀ ਅਸੀਂ ਬੰਦੇ ਆ, ਕੰਮ ਕਰਕੇ ਆ ਰਿਹਾ ਸੀ। ਕਹਿੰਦਾ ਸੀ ਦੋ ਦਿਨ ਕੰਮ ਤੇ ਲਾ ਲੈਣ, ਉਦੋਂ ਬਾਅਦ ਮਸ਼ੀਨ ਨਾਲੇ ਇੰਨਾ ਟਾਈਮ ਘਰੇ ਵੀ ਨਹੀਂ ਰਹਿੰਦੇ, ਤਿੰਨ ਤਿੰਨ ਮਹੀਨੇ ਬਾਹਰ ਜਾਂਦੇ ਨੇ ਸੀਜ਼ਨ ਲਾਣ।
ਹੂੰ ਹੂੰ।
ਹਾਂ।
ਤੇ ਹਮਲਾ ਕਰਤਾ ਇਹਦੇ ਤੇ?
ਹਾਂਜੀ, ਹਮਲਾ ਨਾ ਕਰ ਦਿੱਤਾ।
ਕੀ ਮਾਰਿਆ ਇਹਨਾਂ ਨੇ?
ਉਹਨਾਂ ਕੋਲ ਕਾਪੇ ਹੈਗੇ ਸੀ, ਅਸੀਂ ਤਾਂ ਉੱਥੇ ਮੌਕੇ ਤੇ ਕੋਲ ਨਹੀਂ ਗਏ ਸੀ, ਤੇ ਬਾਕੀ ਕਿਹਨੂੰ ਵੱਜੀਆਂ ਨੂੰ ਪਤਾ ਹੈ। ਕਾਪੇ ਹੈਗੇ ਸੀ ਤੇ ਕਿਰਚਾ ਉਹਨਾਂ ਕੋਲੇ ਗਿਆ ਸੀ, ਸਿਰ ਤੇ ਮਾਰਿਆ ਨੇ ਤੇ ਇਹਨੇ ਅੱਗੋਂ ਹੱਥ ਕੀਤਾ ਸੀ ਵੀ ਮੈਨੂੰ ਨਾ ਮਾਰੋ, ਵੀ ਮੇਰਾ ਤਾਂ ਮੇਰੇ ਕੋਲ ਕੋਈ ਕਹੀ ਕੋਈ ਨਾ ਛਡਾਣ ਵਾਲੇਗਾ ਸੀ। ਇਹ ਡਰ ਗਏ ਨੇ, ਅੱਗੋਂ ਹੱਥ ਕਰ ਦਿੱਤਾ ਮੈਨੂੰ ਨਾ ਮਾਰੋ, ਤੇ ਹੱਥ ਤੇ ਵੱਜ ਗਈ ਸੀ। ਪਤਾ ਨਹੀਂ ਕੀ ਚੀਜ਼, ਕਾਪਾ ਵੱਜਾ ਹੈ ਕਿ ਕੀ ਵੱਜਾ ਹੈ।
ਠੀਕ।
ਹਾਂਜੀ।
ਹੁਣ ਕਾਰਵਾਈ ਦੀ ਕੀ ਮੰਗ ਹੋਣੀ ਚਾਹੀਦੀ ਉਹਨਾਂ ਨੂੰ?
ਕਾਰਵਾਈ ਪੂਰੀ ਸਖਤ ਸਖਤ ਹੋਣੀ ਚਾਹੀਦੀ।
ਠੀਕ, ਤੇ ਧਮਕੀਆਂ ਵੀ ਆ ਰਹੀਆਂ ਨੇ ਤੁਹਾਨੂੰ?
ਹਾਂਜੀ।
ਤੇ ਧਮਕੀਆਂ ਵੀ ਆ ਰਹੀਆਂ ਨੇ ਤੁਹਾਨੂੰ?
ਹਾਂਜੀ, ਧਮਕੀਆਂ ਵੀ ਆ ਰਹੀਆਂ ਨੇ। ਕਹਿੰਦੇ ਨੇ ਅਜੇ ਤਾਂ ਮਾਰਾ ਹੀ ਨਹੀਂ, ਅਜੇ ਤਾਂ ਹੁਣ ਮਾਰਨਾ ਹੈ।
ਕੀ ਕਹਿੰਦੇ? ਪਿੰਡ 'ਚ ਰਹਿਣ ਦੇਣਾ ਜਾਂ ਨਹੀਂ?
ਪਿੰਡ 'ਚ ਕਹਿੰਦੇ ਨੇ ਨਹੀਂ ਰਹਿਣ ਦੇਣਾ।
ਨਹੀਂ ਰਹਿਣ ਦੇਣਾ।
ਹਾਂਜੀ।
ਹਾਂਜੀ। ਮੰਗ ਕੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਸਖਤ ਸਖਤ ਹੋਣੀ ਚਾਹੀਦੀ ਕਾਰ।
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਕਮਾਲੇ।
ਕਮਾਲੇ ਵਾਲੇ। ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਤੇ ਹਮਲਾ ਹੋਇਆ? ਕੀ ਕਰਨ ਗਏ ਸੀ?
ਮੈਂ ਸ਼ਹਿਰੋਂ ਕੰਮ ਤੋਂ ਆ ਰਿਹਾ ਸੀ ਤੇ ਚੱਕੀ ਤੋਂ ਆਟਾ, ਮੈਨੂੰ ਘਰੋਂ ਫੋਨ ਕੀਤਾ ਨੇ ਬਈ ਆਟਾ ਲੈ ਕੇ ਆ ਜਾ ਘਰਾਂ ਨੂੰ, ਤੇ ਮੈਂ ਉੱਥੋਂ ਆਟਾ ਚੱਕ ਕੇ ਤੇ ਮੇਰੇ ਮਗਰੋਂ ਇੰਨਾ ਵਾਰ ਕਰਤਾ ਹੈ, ਡੇਗ ਲਿਆ ਮੋਟਰਸਾਈਕਲ ਤੋਂ ਤੇ ਕੁੱਟਮਾਰ ਕੀਤੀ ਤੇ ਸਿਰ ਵਾਲੀਆਂ ਸੱਟਾਂ ਲਾਈਆਂ ਨੇ, ਕਿਰਚਾਂ ਮਾਰੀਆਂ ਤੇ ਕਾਪੇ ਕੂਪੇ ਮਾਰੇ ਨੇ।
ਹਾਂ ਹਾਂ। ਹੂੰ। ਕਿਹਨਾਂ ਨੇ ਮਾਰੀਆਂ ਤੇ ਕਿਉਂ, ਕੀ ਵਜ੍ਹਾ ਸੀ ਮਾਰਨ ਦੀ?
ਇਹ ਸਾਡੇ ਦੋ ਜੀ ਲਵ ਮੈਰਿਜ ਹੋਈ ਹੈ ਪਿੰਡ 'ਚ ਹੀ। ਤੇ ਉਹਨਾਂ ਛੇ ਸਾਲ ਹੋ ਗਏ ਨੇ, ਆ ਦੋ ਬੱਚੇ ਵੀ ਨੇ ਮੇਰੇ।
ਹਾਂ, ਕਿੰਨੀ ਦੇਰ ਹੋ ਗਈ ਮੈਰਿਜ? ਪਿੰਡ ਦੇ ਵਿੱਚ ਹੀ ਹੋਈ ਮੈਰਿਜ?
ਹਾਂਜੀ, ਪਿੰਡ 'ਚ।
ਅੱਛਾ, ਕੀ ਉਹਦੀ ਕੀ ਕਾਰਨ ਸੀਗਾ?
ਉਹਦਾ ਕਾਰਨ ਉਹਨਾਂ ਪਹਿਲਾਂ ਹੀ ਕਿਹਾ ਹੈ ਵੀ ਤੈਨੂੰ ਮਾਰਨਾ ਹੈ, ਛੇ ਸਾਲ ਹੋ ਗਏ ਨੇ ਵਿਆਹ ਨੂੰ ਤੇ ਇਹਨਾਂ ਕਿਹਾ ਹੈ ਮਾਰਨਾ ਹੈ ਤੈਨੂੰ, ਤੇ ਇਹਨਾਂ
ਹੂੰ ਹੂੰ
ਰਾਜੀ ਨਹੀਂ ਗਏ ਸੀ। ਤੇ ਬਾਕੀ ਮਾਂ ਪਿਓ ਘਰੋਂ ਤੋਰਿਆ ਨੇ ਤੇ ਤਾਏ ਚਾਚੇ ਸਾਰੇ, ਇਹਦਾ ਭਰਾ, ਇਹਨਾਂ ਸਾਰਿਆਂ ਰਲ ਮਿਲ ਕੇ ਮਾਰਿਆ ਹੈ।
ਹੂੰ।
ਹੂੰ।
ਘੇਰ ਕੇ ਕੁੱਟਮਾਰ ਕੀਤੀ ਨੇ?
ਹਾਂਜੀ, ਘੇਰ ਤੇ।
ਕੀ ਮਾਰਿਆ ਕੀ ਤੁਹਾਡੇ?
ਕਾਪੇ ਤੇ ਕਿਰਚਾਂ।
ਹੋਰ ਕੀ?
ਹੋਰ ਡਾਂਗਾ ਸੋਟੀਆਂ ਨਾਲ ਕੁੱਟਿਆ ਨੇ।
ਕਿੰਨੇ ਜਣੇ ਹਮਲਾਵਰ ਸੀ?
ਇਹ ਸੀ ਛੇ ਛੇ ਸੱਤ ਜਣੇ ਗਏ।
ਕੌਣ ਸੀਗੇ?
ਇੱਕ ਸਰਬਜੀਤ ਸੀ, ਮੰਗਲ ਸਿੰਘ।
ਹਾਂ ਹਾਂ। ਨਹੀਂ, ਕੀ ਲੱਗਦੇ ਸੀ ਤੁਹਾਨੂੰ?
ਇਹਦਾ ਸਹੁਰਾ ਪਰਿਵਾਰ ਚ ਮੇਰੇ।
ਤਾਂ ਉਹਨਾਂ ਨੇ ਹਮਲਾ ਕੀਤਾ?
ਹਾਂਜੀ।
ਤੁਹਾਡੇ ਸਹੁਰਾ ਪਰਿਵਾਰ ਨੇ?
ਹਾਂਜੀ।
ਇੱਕ ਮੇਰਾ ਚਾਚਾ ਸੀ, ਇੱਕ ਮੇਰਾ ਭਰਾ ਸੀ ਤੇ ਇੱਕ
ਠੀਕ। ਉੱਥੇ ਕੀ ਜਾਨੋਂ ਮਾਰ ਕੇ ਸੁੱਟ ਗਿਆ, ਕਿਸ ਤਰ੍ਹਾਂ?
ਹਾਂ ਹਾਂਜੀ, ਜਾਂ ਆਦੇ ਮੈਨੂੰ ਜਾਨੋਂ ਮਾਰ ਕੇ ਸੱਟ ਗਏ ਨੇ।
ਹੂੰ ਹੂੰ।
ਹਾਂਜੀ।
ਹੁਣ ਕੀ ਮੰਗ ਹੈ ਕਾਰਵਾਈ ਦੀ?
ਹੁਣ ਇਹੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ
ਕਾਰਵਾਈ ਕੀਤੀ ਜਾਵੇ ਸਖਤ।
ਹੋਣੀ ਚਾਹੀਦੀ ਕਾਰਵਾਈ।
ਕਾਰਵਾਈ।
ਹਾਂਜੀ।
ਹਾਂਜੀ।